ਮਤਲਬ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਐ ਤੇ ਮੇਰੇ ਖਲੀਕ ਵੀ ਹੈ ਮਹਿਕਮੇ ਤੋ ਕੱਲ 12 ਵਜੇ ਸਾਨੂੰ ਫੋਨ ਆਇਆ ਸਾਡੇ 11:15 ਵਜੇ ਫੋਨ ਆਇਆ ਜੀ ਪੁਲਿਸ ਨੂੰ ਲਾਜਣਾ ਦਾ ਤੇ ਇਦਾਂ ਵੈਰਾਂ ਨੂੰ ਉੱਥੇ ਆਨ ਡਿਊਟੀ ਅਟੈਕ ਹੋ ਗਿਆ ਕੂਰਚੋ ਫੋਨ ਕੀਤਾ ਕਿਸੇ ਨੂੰ ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਤੇ ਉੱਥੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ ਉਹ ਵੀ ਗਏ ਨਾ ਗੱਡੀਆਂ ਦੋ ਕਈਆਂ ਲੈ ਕੇ ਗਏ ਹਸਪੀਟਲ ਸਿਵਲ ਹਸਪੀਟਲ ਗਏ ਆ ਤੇ ਉਹਨਾਂ ਕਹਿੰਦੇ ਹੈਡ ਵਧੀਆ ਮਾਹੌਲ ਸੀ ਬਹੁਤ ਵਧੀਆ ਮਾਹੌਲ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਾਹੌਲ ਸੀ ਦੇਖੋ ਕਿੰਨੇ ਮਾਹੌਲ ਦੀ ਮਗਰ ਉਹਨਾਂ ਦੇ ਆਏ ਆ ਕਿ ਵਧੀਆ ਮਹਿਮਾਨ ਨੇ ਤੇ ਕਮੋਡਿਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਕਰੋ ਕਰਮਾ ਦਾ ਸਰਦਾਰ ਜੀ ਨਹੀਂ ਪ੍ਰੈਸ ਅਗੇ ਜੀ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਤੇ ਸੰਸਕਾਰ ਤੇ ਬੁਹਦਾ ਪੁਲਿਸ ਦੀ ਟੁਕੜੀ ਆਈ ਹੈ ਸਲਾਮੀ ਵਗੈਰਾ ਕੀਤੀ ਹੈ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮਾਹੌਲ ਬਹੁਤ ਵਧੀਆ ਸੀ ਸਾਰੇ ਮਾਹੌਲਮਾਂ ਦੇ ਸਾਨੂੰ ਕੱਲ ਦੇ ਹਸਪੀਟਲ ਕੋਈ ਸੌਧਾ ਸੂ ਮਲਾਜਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਉਹ ਤਕਰੀਬਨ ਜਿਹੜੇ ਰਿਟਾਇਰ ਵੀ ਮਲਾਜਮ ਚਲੇ ਗਏ ਉਹ ਵੀ ਇੱਥੇ ਆਏ ਆ ਬਹੁਤ ਵਧੀਆ ਮਲਾਜਮ ਸੀ ਮਹਿਕਮੇ ਦੇ ਵਿੱਚ ਅਸੀਂ ਸਵੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੁਣ ਦੇਖੋ ਜੀ ਇਹ ਤੇ ਪਰਮਾਧਾਨਾ ਨੂੰ ਜੋ ਮਾਨੂ ਸਿਲਵੋ ਗੱਲ ਕੀਤੀ ਜੇ ਉਹ ਕਿੰਨੀ ਖੁਮਤ ਸੀ ਇਹਨਾਂ ਦੀ 52 52 ਸਾਲ ਦੀ ਉਮਰ ਸੀ 52 ਸਾਲਾਂ ਦੀ ਉਮਰ ਸੀ 5-6 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ